ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਪ੍ਰਗਟ ਸਿੰਘ, ਕੀ ਹਾਲ ਆ?
ਬਾ ਕਿਰਪਾ ਵਾਹਿਗੁਰੂ ਦੀ। ਅਹ ਬਾਬਾ ਜੀ, ਅਹ ਆਪਣਾ ਅਹ ਸ਼ੁਭ ਨਾਮ ਸੰਗਤਾਂ ਨੂੰ ਦੱਸਿਓ ਜਰੀ, ਆਪਣਾ ਸ਼ੁਭ ਨਾਮ ਕੀ ਜੇ?
ਮਿਸਤਰੀ ਲਖਵਿੰਦਰ ਸਿੰਘ ਨਿਹੰਗ ਸਿੰਘ, ਪਿੰਡ ਕਲੇਰ ਬਾਲਾਂ ਪਾਈ, ਡਾਕਖਾਨਾ ਰਾਮਦਾਲੀ, ਤਹਿਸੀਲ ਸ੍ਰੀ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ, ਹਲਕਾ ਇੰਚਾਰਜ ਤਲਬੀਰ ਗਿੱਲ, ਵਾਇਆ ਦੇਵੀ ਦਾ ਚਵਿੰਡਾ।
ਬਾਬਾ ਜੀ, ਅਹ ਮੈਂ ਇੱਕ ਬੇਨਤੀ ਕਰਨੀ ਆ ਤੁਹਾਨੂੰ ਕਿ ਤੁਹਾਡੀ ਜਿਹੜੀ ਆਵਾਜ਼ ਆ ਉਹ ਬਹੁਤ ਮਿੱਠੀ ਆ।
ਵਾਹਿਗੁਰੂ।
ਇੱਕ ਤੁਸੀਂ ਪ੍ਰਸੰਗ ਸੁਣਾਉਂਦੇ ਹੁੰਦੇ ਜੋ ਮੱਸੇ ਰੰਗੜ ਦਾ, ਤੇ ਅਸੀਂ ਬੇਨਤੀ ਕਰਦੇ ਹਾਂ ਵੀ ਉਹ ਜਿਹੜਾ ਮੱਸੇ ਰੰਗੜ ਦਾ ਪ੍ਰਸੰਗ ਆ ਉਹ ਸਾਰੀਆਂ ਸੰਗਤਾਂ ਨੂੰ ਸੁਣਾਇਆ ਜਾਵੇ ਤੇ ਜਿਹੜੀ ਆ ਤੁਹਾਡੀ ਵੀਡੀਓ ਇਹ ਦੇਸਾਂ ਵਿਦੇਸਾਂ ਵਿੱਚ ਵੀ ਅ, ਪਹੁੰਚੇ ਤੇ ਸਾਰੇ ਹੀ ਤੁਹਾਨੂੰ ਬਹੁਤ ਢੇਰ ਸਾਰਾ ਪਿਆਰ ਦੇਣਗੇ।
ਵਾਹਿਗੁਰੂ।
ਤੇ ਤੁਸੀਂ ਆਪਣੀ ਥੋੜ੍ਹੀ ਜਿਹੀ ਜਿਹੜੀ ਕਵਿਤਾ ਹੈ ਛੋਟੀ ਜਿਹੀ, ਉਹਨੂੰ ਅ, ਪੇਸ਼ ਕਰਿਓ।
ਉਹ ਬੇਗਮ ਮੱਸੇ ਦੀ ਫੁਲਕਾ ਤਿਆਰ ਕਰਕੇ ਸਿੱਧਾ ਵੱਲ ਦਰਬਾਰ ਦੇ ਲਈ ਜਾਵੇ। ਅੜੀਓ ਚੌਧਰੀ ਨੂੰ ਹੋਣੀ ਭੁੱਖ ਲੱਗੀ, ਡਾਰ ਗੋਲੀਆਂ ਨੂੰ ਏਦਾਂ ਕਹੀ ਜਾਵੇ। ਪਹਿਰੇ ਵਾਲਿਆਂ ਰੋਕ ਕੇ ਰਾਹ ਸਾਰੇ, ਨਾਲੇ ਹਾਲ ਉਹ ਪੂਰੇ ਸੁਣਾਏ ਨੇ ਜੀ। ਤਾਰ ਮਾਮਲਾ ਮੀਏ ਨੂੰ ਮਾਰ ਗਏ ਨੇ, ਪੈਂਚ ਪੱਟੀਓਂ ਪਰੇ ਤੋਂ ਆਏ ਨੇ ਜੀ। ਓਏ ਥੈਲੇ ਪੈਸਿਆਂ ਦੇ ਉਹਨਾਂ ਪਾਏ ਮੋਢੇ, ਰਵਾਂ ਰਵੀ ਆ ਵੜੇ ਦਰਬਾਰ ਅੰਦਰ। ਉਹਨਾਂ ਆਉਂਦਿਆਂ ਪਲਾਂ ਵਿੱਚ ਵਿਘਨ ਪਾਤਾ, ਸਾਡੀ ਖੁਸ਼ੀ ਦੀ ਖਿੜੀ ਗੁਲਜ਼ਾਰ ਅੰਦਰ। ਜਾਨ ਸਾਡੀ ਤੇ ਅੱਲਾ ਨੇ ਰੱਖ ਲਈ ਐ, ਐ ਪਰ ਚੌਧਰੀ ਨੇ ਚਾਲੇ ਪਾਏ ਨੇ ਜੀ। ਤਾਰ ਮਾਮਲਾ ਮੀਏ ਨੂੰ ਮਾਰ ਗਏ ਨੇ, ਪੈਂਚ ਪੱਟੀਓਂ ਪਰੇ ਤੋਂ ਆਏ ਨੇ ਜੀ। ਓ ਜਦੋਂ ਮੀਆਂ ਨੂੰ ਸਿੰਘ ਦੀ ਤੇਗ ਵੱਜੀ, ਓਏ ਬੁੜਕ ਸੀਸ ਡਿੱਗਾ ਵਾਲੀ ਬਾਲ ਵੰਗਰ। ਧੜ ਤੜਫਿਆ ਮੱਛੀ ਦੇ ਵਾਂਗ ਉਹਦਾ, ਖੂਨ ਵਗ ਤੁਰਿਆ ਨਦੀ ਚਾਲ ਵੰਗਰ। ਜਾਨ ਸਾਡੀ ਤੇ ਅੱਲਾ ਨੇ ਰੱਖ ਲਈ ਐ, ਐ ਪਰ ਚੌਧਰੀ ਨੇ ਚਾਲੇ ਪਾਏ ਨੇ ਜੀ। ਤਾਰ ਮਾਮਲਾ ਮੀਏ ਨੂੰ ਮਾਰ ਗਏ ਨੇ, ਪੈਂਚ ਪੱਟੀਓਂ ਪਰੇ ਤੋਂ ਆਏ ਨੇ ਜੀ। ਇੱਕ ਕਵਿਤਾ ਕਹਿ ਕੇ ਹੋਰ ਖਿਮਾ ਦਾ ਜਾਚਕ ਆਂ। ਓਏ ਦਸਵੇਂ ਗੁਰੂ ਡੱਲੇ ਨੂੰ ਕਹਿੰਦੇ, ਤਾਨੇ ਨਹੀਂ ਸੂਰਮੇ ਸਹਿੰਦੇ।
ਆਸ਼ਿਕ ਸ਼ਹਿਰ ਗੁੱਝੇ ਨਹੀਂ ਰਹਿੰਦੇ, ਦਿੰਦੇ ਬਦਲ ਤੂਫਾਨਾਂ ਨੂੰ। ਇਹ ਰੰਗਰੇਟੇ ਗੁਰੂ ਕੇ ਬੇਟੇ, ਛੱਡਦੇ ਨਹੀਂ ਮੈਦਾਨਾਂ ਨੂੰ। ਇਹ ਰੰਗਰੇਟੇ ਗੁਰੂ ਕੇ ਬੇਟੇ, ਛੱਡਦੇ ਨਹੀਂ ਮੈਦਾਨਾਂ ਨੂੰ। ਵੇ ਵਾਧਾ ਨਹੀਂ ਕਿਸੇ ਨਾ ਕਰਦੇ, ਮੱਥੇ ਖਿੜੇ ਮੌਤ ਨੂੰ ਵਰਦੇ। ਹੱਸ ਕੇ ਚਰਖੜੀਆਂ ਤੇ ਚੜ੍ਹਦੇ, ਜਿੱਤ ਦੀ ਟੀਮ ਪਲੇਰਾਂ ਦੀ। ਰੱਖ ਕੇ ਜਾਨ ਤਲੀ ਤੇ ਲੜਦੀ, ਮਜਬੀ ਕੌਮ ਦਲੇਰਾਂ ਦੀ। ਹੋ ਨਾਵੇਂ ਸਤਿਗੁਰੂ ਤੇਗ ਬਹਾਦਰ, ਨਾਵੇਂ ਸਤਿਗੁਰੂ ਤੇਗ ਬਹਾਦਰ, ਦਿੱਲੀ ਬਣੇ ਹਿੰਦ ਲਈ ਚਾਦਰ। ਲਿਆਂਦਾ ਸੀਸ ਇਹਨਾਂ ਕਰ ਆਦਰ, ਖਬਰਾਂ ਨੇ ਵਿਦਵਾਨਾਂ ਨੂੰ। ਇਹ ਰੰਗਰੇਟੇ ਗੁਰੂ ਕੇ ਬੇਟੇ, ਛੱਡਦੇ ਨਹੀਂ ਮੈਦਾਨਾਂ ਨੂੰ। ਹੋਏ ਅਸੀਂ ਜਦੋਂ ਚਮਕੌਰੋਂ ਚੱਲੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਡੱਲੇ ਚੌਧਰੀ ਨੂੰ ਬਖਾਵਤ ਕਰਕੇ ਕੀ ਕਹਿੰਦਾ ਕਿ ਜਦੋਂ ਅਸੀਂ ਚਮਕੌਰ ਸਾਹਿਬ ਦੀ ਗੜ੍ਹੀ ਛੱਡੀ ਆ ਤੇ ਕਿਸ ਤਰ੍ਹਾਂ ਦੁਸ਼ਮਣਾਂ ਨੇ ਹੱਲਾ ਬੋਲਿਆ ਵਾ, ਉਸ ਵੇਲੇ ਦਾ ਵਾਤਾਵਰਨ ਮਿਸਤਰੀ ਲਖਵਿੰਦਰ ਸਿੰਘ ਨਿਹੰਗ ਸਿੰਘ ਇਹ ਇਉਂ ਕਹਿ ਰਿਹਾ। ਹੋਏ ਅਸੀਂ ਜਦੋਂ ਚਮਕੌਰੋਂ ਚੱਲੇ, ਉਹ ਵੈਰੀ ਪੈ ਗਏ ਕਰ ਕਰ ਹੱਲੇ। ਸੰਗਤ ਸਿੰਘ ਨੇ ਹੱਲੇ ਚੱਲੇ, ਟੁਕੜੀ ਨਹੀਂ ਮਨ ਸ਼ੇਰਾਂ ਦੀ। ਰੱਖ ਕੇ ਜਾਨ ਤਲੀ ਤੇ ਲੜਦੀ, ਮਜਬੀ ਕੌਮ ਦਲੇਰਾਂ ਦੀ। ਹੋ ਜਿਹੜੀ ਗੱਲ ਸੂਰਮਿਆਂ ਕਹਿਣੀ, ਜਿਹੜੀ ਗੱਲ ਸੂਰਮਿਆਂ ਕਹਿਣੀ, ਉਹ ਹੈ ਚਾਹੁੰਦੇ ਨੇ ਕਰ ਲੈਣੀ। ਬਹਿੰਦੇ ਨਹੀਂ ਕਹਿਰਾਂ ਦੀ ਵਹਿਣੀ, ਸੋਧਣ ਜਿਵੇਂ ਅਰਮਾਨਾਂ ਨੂੰ। ਇਹ ਰੰਗਰੇਟੇ ਗੁਰੂ ਕੇ ਬੇਟੇ, ਛੱਡਦੇ ਨਹੀਂ ਮੈਦਾਨਾਂ ਨੂੰ। ਵੇ ਵੇਖੀ ਹੁਣੇ ਫੈਸਲੇ ਹੋਣੇ, ਸੂਰੇ ਹੁਣ ਗੋਲੀ ਨੇ ਟੋਣੇ। ਜੋਗੀ ਸੰਦ ਬਣਾ ਗਿਆ ਸੋਹਣੇ, ਚੱਲ ਕੇ ਚਾਲ ਸ਼ਫੇਰਾਂ ਦੀ। ਰੱਖ ਕੇ ਜਾਨ ਤਲੀ ਤੇ ਲੜਦੀ, ਮਜਬੀ ਕੌਮ ਦਲੇਰਾਂ ਦੀ। ਇਹ ਰੰਗਰੇਟੇ ਗੁਰੂ ਕੇ ਬੇਟੇ, ਛੱਡਦੇ ਨਹੀਂ ਮੈਦਾਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।